ਜਿਹੜੇ ਜ਼ਿੰਮੇਵਾਰੀਆਂ ਚੱਕਦੇ ਵੀ ਮੈਨੂੰ ਇੱਥੇ ਐਵੇਂ ਰੋਲੀ ਖੜੇ ਨੇ। ਮੈਂ ਕਦੇ ਅੰਮ੍ਰਿਤਸਰ ਜਾਂਦੀ, ਕਦੇ ਬਿਆਸ ਜਾਂਦੀ, ਕੁੱਤੇ ਤਰ੍ਹਾਂ ਰੋਂਦੀ ਫਿਰਨੀ। ਨਾ ਮੈਨੂੰ ਮਾਂ ਪਿਓ ਰੱਖਦਾ ਪਿਆ, ਨਾ ਕ- ਮੇਰਾ ਸਾਰਾ ਪਰਿਵਾਰ ਰੱਖਦਾ ਪਿਆ। ਮੇਰੀ ਗਲਤੀ ਕੀ? ਮੈਂ ਇਕੱਲੀ ਜਣੀ ਨੇ ਵਿਆਹ ਕਰਾਇਆ ਕਿ ਮੁੰਡੇ ਦੇ ਵਿੱਚ ਕੋਈ ਹੱਥ ਨਹੀਂ ਹੈਗਾ ਸੀ? ਮੁੰਡੇ ਨੇ ਸਾਈਨ ਨਹੀਂ ਕੀਤੇ? ਆ ਕੀ ਹੈ ਫੋਟੋਆਂ 'ਚ? ਦੱਸੋ ਪਹਿਲਾਂ ਮੈਨੂੰ। ਆ ਕੀ ਹੈ? ਮੈਂ ਇਕੱਲੀ ਜਣੀ ਟੁਰੀ ਫਿਰਨੀ, ਮੁੰਡਾ ਨਾਲ ਨਹੀਂ ਹੈਗਾ। ਦੱਸਣ ਮੈਨੂੰ ਪਹਿਲਾਂ, ਸਰਕਾਰ ਮੈਨੂੰ ਜਵਾਬ ਦੇਵੇ, ਮੁੰਡਾ ਨਾਲ ਨਹੀਂ ਹੈਗਾ। ਦੇਵੇ ਜਿਹੜਾ ਵੀ।
ਜੀ।
ਮੇਰੀ ਸੱਸ ਮੈਨੂੰ ਕਹਿੰਦੀ, ਤੇਰਾ ਤਾਂ ਵਿਆਹ ਹੀ ਨਹੀਂ ਹੋਇਆ, ਤੂੰ ਐਵੇਂ ਚੱਕੀ ਫਿਰਨੀ। ਮੈਨੂੰ ਇਨਸਾਫ ਦਿਵਾਇਆ ਜਾਵੇ। ਨਾ ਇੱਥੇ ਹੀ ਮਰਾਂਗੀ, ਕੋਈ ਗੱਲ ਨਹੀਂ। ਜ਼ਿੰਮੇਵਾਰ ਇਹ ਹੋਵੇਗੀ, ਮੇਰੀ ਸੱਸ ਹੋਵੇਗੀ, ਮੇਰਾ ਸਹੁਰਾ ਹੋਵੇਗਾ ਤੇ ਪੰਮੇ ਵੱਟੂ ਦੇ ਸਾਰੀ ਪੰਚਾਇਤ ਹੋਵੇਗੀ, ਮੇਰਾ ਤਾਇਆ ਸਹੁਰਾ ਹੋਵੇਗਾ ਜ਼ਿੰਮੇਵਾਰ, ਸਰਪੰਚ, ਮੈਂਬਰ ਸਾਰੇ ਜ਼ਿੰਮੇਵਾਰ ਹੋਣਗੇ। ਜਿਹੜੇ ਜ਼ਿੰਮੇਵਾਰੀਆਂ ਚੱਕਦੇ ਵੀ ਮੈਨੂੰ ਇੱਥੇ ਐਵੇਂ ਰੋਲੀ ਖੜੇ ਨੇ। ਮੈਂ ਕਦੇ ਅੰਮ੍ਰਿਤਸਰ ਜਾਂਦੀ, ਕਦੇ ਬਿਆਸ ਜਾਂਦੀ, ਕੁੱਤੇ ਤਰ੍ਹਾਂ ਰੋਂਦੀ ਫਿਰਨੀ। ਨਾ ਮੈਨੂੰ ਮਾਂ ਪਿਓ ਰੱਖਦਾ ਪਿਆ, ਨਾ ਕ- ਮੇਰਾ ਸਾਰਾ ਪਰਿਵਾਰ ਰੱਖਦਾ ਪਿਆ। ਮੇਰੀ ਗਲਤੀ ਕੀ? ਮੈਂ ਇਕੱਲੀ ਜਣੀ ਨੇ ਵਿਆਹ ਕਰਾਇਆ ਕਿ ਮੁੰਡੇ ਦੇ ਵਿੱਚ ਕੋਈ ਹੱਥ ਨਹੀਂ ਹੈਗਾ ਸੀ? ਮੁੰਡੇ ਨੇ ਸਾਈਨ ਨਹੀਂ ਕੀਤੇ? ਆ ਕੀ ਹੈ ਫੋਟੋਆਂ 'ਚ? ਦੱਸੋ ਪਹਿਲਾਂ ਮੈਨੂੰ। ਆ ਕੀ ਹੈ? ਮੈਂ ਇਕੱਲੀ ਜਣੀ ਟੁਰੀ ਫਿਰਨੀ, ਮੁੰਡਾ ਨਾਲ ਨਹੀਂ ਹੈਗਾ। ਦੱਸਣ ਮੈਨੂੰ ਪਹਿਲਾਂ, ਸਰਕਾਰ ਮੈਨੂੰ ਜਵਾਬ ਦੇਵੇ, ਮੁੰਡਾ ਨਾਲ ਨਹੀਂ ਹੈਗਾ। ਦੇ ਦੇਵੇ ਮੈਨੂੰ ਅੱਜ ਜਵਾਬ। ਆ ਕੀ ਕਰਦਾ ਪਿਆ ਮੁੰਡਾ? ਦੱਸੇ। ਆ ਹੁੰਦੀ ਭੈਣ ਨੂੰ ਤਾਂ ਨਹੀਂ ਮੰਗ ਭਰਦਾ ਪੈਣਾ, ਮੈਨੂੰ ਹੀ ਭਰਦਾ ਪੈਣਾ। ਕਾਹ ਤੋਂ ਮੇਰੇ ਕੋਲ ਤਲਾਕ ਮੰਗਦੇ ਨੇ? ਮੈਂ ਨਹੀਂ ਤਲਾਕ ਦੇਣਾ, ਇੱਥੇ ਰਹਿਣਾ, ਇੱਥੇ ਜੀਣਾ ਮਰਨਾ ਹੈ ਮੈਂ। ਬਸ ਮੈਨੂੰ ਇਨਸਾਫ ਚਾਹੀਦਾ ਹੈ। ਕੁਛ ਵੀ ਕੱਲ ਨੂੰ ਹੁੰਦਾ ਨਾ, ਸਾਰੇ ਜ਼ਿੰਮੇਵਾਰ ਇੱਥੋਂ ਦੇ ਨੇ, ਇਸ ਪਰਿਵਾਰ ਦੇ।
ਘਰ ਨੂੰ ਤਾਲਾ ਲੱਗਿਆ?
ਹਾਂਜੀ, ਘਰ ਨੂੰ ਤਾਲਾ ਲਾਤਾ ਨੇ। ਉਹਨਾਂ ਨੂੰ ਪਤਾ ਸੀ ਵੀ ਅਸੀਂ ਆਣਾ ਹੈ, ਉਹਨਾਂ ਘਰ ਨੂੰ ਤਾਲਾ ਲਾ ਦਿੱਤਾ।
ਕਿੰਨਾ ਚਿਰ ਬਹੋਗੇ ਇੱਥੇ?
ਜਿੰਨਾ ਚਿਕਰ ਵੀ ਮੈਨੂੰ ਬੈਠਣਾ ਪਿਆ ਮੈਂ ਬੈਠਾਂਗੀ, ਦਿਨ ਤੋਂ ਰਾਤ ਬੈਠਾਂਗੀ।
ਠੀਕ।
ਤੇ ਆ ਮੇਰਾ ਘਰ ਹੈ, ਮੇਰੇ ਸਾਰੇ ਪਰਿਵਾਰ ਦਾ, ਜੋ ਕਿ ਮੈਨੂੰ ਘਰੇ ਨਹੀਂ ਆਉਣ ਦਿੰਦੇ। ਮੇਰੇ ਘਰ ਵਾਲੇ ਨੂੰ ਪਾਸੇ ਕੀਤੀ ਬੈਠੇ ਨੇ।
ਹਾਂ।
ਤੇ ਇੱਕ ਸਾਲ ਹੋ ਗਿਆ ਏ। ਅਸੀਂ ਸਾਨੂੰ ਇੱਕ ਰਾਤ ਇੱਥੇ ਲੈ ਕੇ ਆਏ ਸੀ ਤੇ ਇਹਨਾਂ ਦੂਜੇ ਦਿਨ ਹੀ ਮਤਲਬ ਘਰੋਂ ਫਰਾਰ ਕਰ ਦਿੱਤਾ।
ਕਿਹੜਾ ਪਿੰਡ ਹੈ ਤੁਹਾਡਾ?
ਸਾਡਾ ਪਿੰਡ ਕਾਂਗਾ ਕਲਾਂ।
ਕਾਂਗਾ ਕਲਾਂ?
ਹਾਂਜੀ।
ਅੱਛਾ, ਕਿੰਨਾ ਵਿਆਹ ਨੂੰ ਕਿੰਨਾ ਚਿਰ ਹੋ ਗਿਆ?
ਮੇਰੇ ਇੱਕ ਸਾਲ ਹੋ ਗਿਆ ਪੂਰਾ।
ਅੱਛਾ।
ਕੋਰਟ ਮੈਰਿਜ ਕਰਾਈ ਮੁੰਡੇ ਨੇ ਮੇਰੇ ਨਾਲ।
ਅੱਛਾ, ਕੋਰਟ ਮੈਰਿਜ ਕਰਾਈ।
ਹਾਂਜੀ।
ਅੱਛਾ, ਤੇ ਉਸ ਤੋਂ ਬਾਅਦ ਤੁਸੀਂ ਇੱਥੇ ਕਿੰਨਾ ਚਿਰ ਰਹੇ ਹੋ?
ਇੱਕ ਰਾਤ ਹੀ ਰਹੇ ਸੀ ਅਸੀਂ ਇੱਥੇ।
ਅੱਛਾ।
ਇੱਕ ਰਾਤ ਸਾਨੂੰ ਲੈ ਕੇ ਆਏ ਸੀ ਤੇ ਮੁੰਡਾ ਸਾਨੂੰ ਕਹਿੰਦਾ ਸੀ ਨਾ, ਮਤਲਬ ਝੋਨਾ ਲੱਗਦਾ ਸੀ, ਸਾਨੂੰ ਕਹਿੰਦੇ ਸੀ ਕਿ ਆਪਾਂ ਉੱਥੇ ਝੋਨਾ ਲਾ ਲਈਏ, ਮਜ਼ਦੂਰੀ ਕਰਦੇ ਸੀ ਅਸੀਂ। ਆਦੇ ਪੇਕਿਆਂ ਦੇ ਘਰ ਮੈਂ ਝੋਨਾ ਲਾਉਂਦੀ ਸੀ ਤੇ ਇਹ ਪਿੱਛੇ ਜਾਂਦੇ ਸੀ ਲੈਣ ਮੁੰਡੇ ਨੂੰ, ਇਕੱਲੇ ਨੂੰ ਲੈਣ ਜਾਂਦੇ ਸੀ, ਇਕੱਲਾ ਨਹੀਂ ਆਉਂਦਾ ਸੀ।
ਹਾਂ।
ਇੱਕ ਰਾਤ ਸਾਨੂੰ ਝੂਠ ਬੋਲ ਕੇ ਇੱਥੇ ਲੈ ਕੇ ਆਏ ਨੇ, ਕਹਿੰਦੇ ਤੇਰੀ ਦਾਦੀ ਮੁੱਕ ਗਈ ਏ, ਤੂੰ ਚੱਲ।
ਹੂੰ।
ਅਸੀਂ ਰਾਤ ਨੂੰ ਇੱਥੇ ਆਏ ਹਾਂ ਤੇ ਕੋਈ ਦਾਦੀ ਨਹੀਂ ਮੁੱਕੀ ਸੀ, ਕੋਈ ਕੁਛ ਨਹੀਂ ਹੋਇਆ ਸੀ। ਤਾਂ ਸਾਨੂੰ ਦੂਜੇ ਦਿਨ ਉਹਨਾਂ ਸਵੇਰੇ ਚਾਰ ਵਜੇ ਭੇਜ ਦਿੱਤਾ।
ਹੂੰ।
ਠੀਕ ਹੈ, ਮੁੰਡਾ ਕਹਿੰਦਾ ਮੈਂ ਝੋਨਾ ਸੀ ਲਾ ਕੇ ਵਾਪਸ ਆਵਾਂਗੇ, ਪਰ ਉਸੇ ਦਿਨ ਦੂਜੇ ਦਿਨ ਹੀ ਮੈਨੂੰ ਕਹਿੰਦਾ ਮੈਂ ਵਾਲ ਕਟਾ ਕੇ ਤੇ ਸਾਡੇ ਕੁਝ ਉਹ ਕੀ ਕਹਿੰਦੇ ਨੇ ਪੈਸੇ, ਮਤਲਬ ਕਿਸ਼ਤ ਕਿਸ਼ਤ ਤਾਰਨ ਆਇਆ ਸੀ।
ਹੂੰ। ਹਾਂ।
ਘਰੋਂ ਕਹਿ ਕੇ ਮੈਨੂੰ ਆਇਆ ਮੈਂ ਕਿਸ਼ਤ ਤਾਰ ਕੇ ਆਣਾ ਤੇ ਘਰੇ ਗੇੜਾ ਲਾ ਕੇ ਆਣਾ ਤੇ ਕੱਪੜੇ ਲੀੜੇ ਲੈ ਕੇ ਆਵਾਂਗਾ, ਵੀ ਇੱਥੇ ਤਾਲ ਵੀ ਪਟਣਾ ਮੈਂ।
ਹੂੰ। ਹੂੰ।
ਤੇ ਮੈਂ ਕਿਹਾ ਤੂੰ ਚਲਾ ਜਾ, ਮੈਂ ਨਹੀਂ ਆਣਾ, ਵੀ ਤੂੰ ਚਲਾ ਜਾ ਇਕੱਲਾ ਫਿਰ।
ਹੂੰ।
ਤੇ ਉਹ ਆਇਆ ਤੇ ਉਦੋਂ ਮੁੜ ਕੇ ਸਾਡੇ ਬਾਥਰੂਮ ਦੇ ਪਿਛਲੀ ਸਾਈਡ ਮੋਟਰਸਾਈਕਲ ਠੱਲ ਕੇ ਤੇ ਆਦੇ ਮੰਮੀ ਡੈਡੀ ਨਾਲ ਆ ਗਿਆ। ਉਦੋਂ ਮੁੜ ਕੇ ਮੈਨੂੰ ਨਾ ਦਾ ਅਤਾ ਨਾ ਪਤਾ। ਤੇ ਇੱਥੇ ਕਿੰਨਿਆਂ ਵਾਰੀ ਆਈ ਹਾਂ, ਨਾ ਮੈਨੂੰ ਮਾਂ ਪਿਓ ਘਰੇ ਵੜਨ ਦਿੰਦਾ, ਨਾ ਮੇਰਾ ਸਹੁਰਾ ਪਰਿਵਾਰ ਵੜਨ ਦਿੰਦਾ।
ਹੂੰ।
ਮੈਂ ਦਰਖਾਸ਼ਾਂ ਲਾਣੀਆਂ ਬੜੀਆਂ ਥਾਵਾਂ ਤੇ ਲਾਈਆਂ ਨੇ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਆਮ ਆਦਮੀ ਪਾਰਟੀ ਦਾ ਸੁਖਵਿੰਦਰ ਪ੍ਰਧਾਨ ਹੈ, ਪੰਬੇ ਵੱਟੂ ਚ ਹੈਗਾ ਹੈ, ਉਹ ਜੋ ਕਿ ਮੇਰਾ ਘਰ ਨਹੀਂ ਬਣਨ ਦਿੰਦਾ।
ਹੂੰ।
ਉਹਦੀ ਮੇਰੇ ਕੋਲ ਫੋਟੋ ਵੀ ਹੈਗੀ ਹੈ।
ਹੂੰ।
ਤੇ ਬਹੁਤ ਉਸ ਦਿਨ ਐਤਵਾਰ ਨੂੰ ਦਰਖਾਸਤ ਜਦੋਂ ਅਸੀਂ ਲਾਈ ਸੀ ਤੇ ਉੱਥੇ ਮੈਨੂੰ ਬੁਲਾਇਆ, ਮੈਂਬਰ ਸਾਹਿਬ ਨੂੰ ਬੁਲਾਇਆ, ਜੋ ਕਿ ਮੇਰਾ ਸਹੁਰਾ ਹੈ, ਤਾਇਆ ਸਹੁਰਾ ਹੈ।
ਹੂੰ।
ਇਹਦੀ ਜ਼ਿੰਮੇਵਾਰੀ ਤੇ ਮੇਰੇ ਸੱਸ ਸਹੁਰੇ ਨੂੰ ਇੱਥੇ ਲਿਆਂਦਾ ਗਿਆ ਹੈ। ਉੱਥੇ ਕਹਿ ਕੇ ਆਇਆ ਸੀ ਬੁੱਧਵਾਰ ਅਸੀਂ ਮੁੰਡਾ ਪੇਸ਼ ਕਰਾਂਗੇ।
ਹੂੰ।
ਕੱਲ੍ਹ ਬੁੱਧਵਾਰ ਸੀ, ਸਾਰਾ ਦਿਨ ਅਸੀਂ ਥਾਣੇ ਵਿੱਚ ਰਹੇ ਹਾਂ ਤੇ ਕੋਈ ਵੀ ਨਹੀਂ।
ਹੂੰ। ਕਿਉਂ ਨਹੀਂ ਰੱਖਦੇ ਤੁਹਾਨੂੰ ਘਰ, ਕੀ ਕਾਰਨ ਹੈ?
ਪਤਾ ਨਹੀਂ, ਇਹ ਮੈਨੂੰ ਨਹੀਂ ਪਤਾ ਇਸ ਬਾਰੇ।
ਹੂੰ। ਹੁਣ ਤੁਸੀਂ ਇੱਥੇ ਪਹੁੰਚੇ ਹੋ, ਇਕੱਲੇ ਪਹੁੰਚੇ ਹੋ, ਤੁਹਾਡੇ ਪਰਿਵਾਰ ਦੇ ਮੈਂਬਰ ਨਹੀਂ ਆਏ ਤੁਹਾਡੇ ਨਾਲ?
ਪਰਿਵਾਰ ਨੇ ਤਾਂ ਮੈਨੂੰ ਉਸੇ ਦਿਨ ਹੀ ਕਹਿ ਦਿੱਤਾ ਤੂੰ ਜਾ, ਤੂੰ ਆਪਦੀ ਮਰਜ਼ੀ ਨਾਲ ਵਿਆਹ ਕਰਾਏ। ਤੇ ਬਸ ਵੀਰੇ ਮੈਂ ਕਦੇ ਅੰਮ੍ਰਿਤਸਰ ਜਾਂਦੀ ਹਾਂ, ਕਦੇ ਐਵੇਂ ਗੁਰਦੁਆਰਿਆਂ 'ਚ ਹੀ ਲੱਗੀ ਫਿਰਨੀ ਹਾਂ, ਕਦੇ ਬਿਆਸ ਜਾਂਦੀ ਹਾਂ ਡੇਰਿਆਂ 'ਚ, ਬਸ ਇਕੱਲੀ ਲੱਗੀ ਫਿਰਨੀ ਹਾਂ।
ਹੂੰ।
ਬਸ ਵਿਆਹ ਦੇ ਮੇਰੇ ਕੋਲ ਪ੍ਰੂਫ ਨੇ, ਹੋਰ ਕੁਛ ਨਹੀਂ।
ਨਹੀਂ ਹੁਣ
ਹੁਣ ਇੱਥੇ ਆਣੀ ਆ, ਇਹ ਮੈਨੂੰ ਕੁੱਟ ਮਾਰ ਕੇ ਕਰ ਦਿੰਦੇ ਨੇ, ਕਹਿੰਦੇ ਨੇ ਅਸੀਂ ਕਿੱਲਾ ਫੂਕ ਦਾਂਗੇ ਪਰ ਅਸੀਂ ਤੈਨੂੰ ਇੱਥੇ ਵਸਣ ਨਹੀਂ ਦੇਣਾ। ਤੇ ਮੁੰਡੇ ਨੂੰ ਪਾਸੇ ਕਰਤੇ ਕਹਿ ਦਿੰਦੇ ਨੇ, ਅਸੀਂ ਥਾਣੇ ਵਿੱਚ ਕਹਿ ਦਿੰਦੇ ਨੇ ਬੇਦਖਲ ਹੈ।
ਅੱਛਾ,
ਜਦੋਂ ਜ਼ਿਆਦਾ ਥੋੜ੍ਹਾ ਜਿਹਾ ਕਰਦੇ ਨੇ ਲੋਕ, ਜੋ ਕਿ ਮੈਂ ਇਕੱਲੀ ਵੈਸੇ ਤਾਂ ਜਾਂਦੀ ਹਾਂ, ਕੋਈ ਜੇ ਨਾਲ ਜਾਵੇ ਸਹਾਇਤਾ ਕਰਨ ਮੇਰੇ, ਤੇ ਵੱਡਿਆਂ ਵੱਡੇ ਲੀਡਰਾਂ ਦੇ ਫੋਨ ਲਵਾ ਦਿੰਦੇ ਨੇ, ਪੈਸੇ ਖਵਾ ਦਿੰਦੇ ਨੇ, ਬਸ ਇਹੀ ਕੰਮ ਕੀਤੀ ਜਾਂਦੇ ਨੇ।
ਤੁਹਾਡੇ ਕੋਲ ਵਿਆਹ ਦੇ ਕੀ ਸਬੂਤ ਨੇ?
ਮੇਰੇ ਕੋਲ ਵਿਆਹ ਦੇ ਓਕੇ। ਕਿਉਂਕਿ ਕੋਰਟ ਵਿੱਚ ਉਹਨੇ ਮੇਰੇ ਨਾਲ ਵਿਆਹ ਕਰਾਇਆ।
ਅੱਛਾ, ਕੋਰਟ 'ਚ ਮੈਰਿਜ ਹੋਈ ਸੀ ਤੁਹਾਡੀ?
ਹਾਂਜੀ, ਸਾਰੇ ਪ੍ਰੂਫ ਆ।
ਹੂੰ। ਹੁਣ ਤੁਸੀਂ ਇੱਥੇ ਕੀ ਕਰਨ ਪਹੁੰਚੇ ਹੋ ਅੱਜ?
ਮੈਂ ਇਸ ਘਰ ਵਿੱਚ ਰਹਿਣਾ ਚਾਹੁੰਦੀ ਹਾਂ। ਮੈਂ ਕੋਈ ਥਾਂ ਦਾ ਹਿੱਸਾ ਨਹੀਂ ਇਹਨਾਂ ਕੋਲ ਮੰਗਿਆ, ਕੋਈ ਜ਼ੋਰ ਦਾ ਜ਼ਬਰਦਸਤੀ ਨਹੀਂ ਕੀਤੀ।
ਹੂੰ।
ਮੈਂ ਇਸ ਘਰ 'ਚ ਹੀ ਰਹਿਣਾ, ਨਾ ਮੈਂ ਹੁਣ ਅੱਗੇ ਦੀ ਨਾ ਮੈਂ ਪਿੱਛੇ ਦੀ।
ਨਹੀਂ, ਇਹ ਤਾਂ ਹੁਣ ਘਰ ਹੀ ਕੋਈ ਨਹੀਂ ਹੈਗਾ ਤੇ ਤੁਸੀਂ ਇੱਥੇ ਘਰ 'ਚ ਕਿਵੇਂ ਰਹੋਗੇ?
ਇਹ ਘਰ ਇਹ ਘਰ ਇਸ ਗੱਲੋਂ ਛੱਡ ਕੇ ਚਲੇ ਗਏ ਨੇ ਕਿਉਂਕਿ ਇਹਨਾਂ ਨੂੰ ਪਤਾ ਸੀ ਇਹ ਥਾਣੇ ਕੱਲ ਪੇਸ਼ ਨਹੀਂ ਹੋਏ।
ਹੂੰ।
ਮੇਰਾ ਘਰ ਬਣਾਇਆ ਜਾਵੇ ਬਸ, ਮੈਂ ਚਾਹੁੰਦੀ ਹਾਂ।
ਨਹੀਂ, ਉਹਨੂੰ ਘਰ ਘਰ ਦੇ ਵਿੱਚ ਤਾਂ ਕੋਈ ਹੈਗਾ ਹੀ ਨਹੀਂ, ਉਹਨਾਂ ਦੇ ਤਾਲਾ ਲੱਗਿਆ।
ਘਰ ਵਿੱਚ ਉਹ ਮੇਰਾ ਤਾਇਆ ਸਹੁਰਾ ਹੈਗਾ ਜੋ ਕਿ ਜ਼ਿੰਮੇਵਾਰੀ ਚੱਕ ਕੇ ਆਇਆ ਸੀ ਤੇ ਇਹਨੇ ਇਹ ਜ਼ਿੰਮੇਵਾਰੀ ਤੇ ਕਹਿ ਕੇ ਆਇਆ ਵੀ ਅਸੀਂ ਮੁੰਡਾ ਪੇਸ਼ ਕਰਾਂਗੇ। ਕੱਲ ਇਹਨਾਂ ਮੁੰਡਾ ਨਹੀਂ ਪੇਸ਼ ਕੀਤਾ ਥਾਣੇ ਵਿੱਚ ਤੇ ਨਾ ਇਹ ਆਪ ਆਏ, ਨਾ ਇਹਨਾਂ ਨੇ ਕਿਸੇ।
ਹੂੰ।
ਹਾਂਜੀ, ਅਸੀਂ ਆਦਾ ਘਰ ਬਣਾਉਣਾ, ਮੈਂ ਇੱਥੇ ਰਹਿਣਾ। ਮੈਂ ਮੇਰੇ ਕੋਲ ਨਹੀਂ ਰੋਜ਼ ਰੋਜ਼ ਜਾਇਆ ਜਾਂਦਾ ਕਿਤੇ ਵੀ, ਨਾ ਮੇਰੇ ਕੋਈ ਅੱਗੇ ਨਾ ਕੋਈ ਮੇਰੇ ਪਿੱਛੇ।
ਹਾਂ। ਹਾਂ।
ਇੱਥੇ ਬੈਠੀ ਹਾਂ, ਕੋਈ ਨਹੀਂ ਹੈਗਾ ਤੇ ਇਹਦੀ ਜ਼ਿੰਮੇਵਾਰ ਪੁਲਿਸ ਉਹ ਜਿਹੜੇ ਹੁੰਦੇ ਨੇ ਉਹ ਜ਼ਿੰਮੇਵਾਰ ਨੇ। ਤੇ ਮੇਰੇ ਜੇ ਕੱਲ੍ਹ ਨੂੰ ਕੁਛ ਹੁੰਦਾ ਹੈ, ਮੇਰਾ ਸਹੁਰਾ ਪਰਿਵਾਰ ਜ਼ਿੰਮੇਵਾਰ ਹੈ ਤੇ ਮੇਰਾ ਤਾਇਆ ਸਹੁਰਾ ਜ਼ਿੰਮੇਵਾਰ ਹੈ, ਜਿਨ੍ਹਾਂ ਨੇ ਜ਼ਿੰਮੇਵਾਰੀ ਚੱਕੀ ਹੈ ਮੁੰਡਾ ਪੇਸ਼ ਕਰਨ ਦੀ ਤੇ ਮੁੰਡਾ ਵੀ ਨਹੀਂ ਪੇਸ਼ ਕੀਤਾ ਨੇ।
ਹਾਂ।
ਪਕਾਈ ਮੇਰੀ ਲਵਾਉਂਦੇ ਨੇ।
ਨਾਂ ਕੀ ਤੁਹਾਡਾ?
ਸੁਨੀਤਾ ਰਾਣੀ।
ਅੱਛਾ, ਤੁਸੀਂ ਥਾਣੇ ਦਰਖਾਸਤ ਦਿੱਤੀ ਆ, ਉਹਨਾਂ ਨੇ ਗੱਲ ਨਹੀਂ ਸੁਣੀ ਤੁਹਾਡੀ?
ਸੁਣਦੇ ਆ ਸਾਡੀ ਗੱਲ, ਸਾਡੇ ਪੱਖ ਦੀ ਗੱਲ ਕਰਦੇ ਆ, ਪਰ ਇਹ ਵੱਡੇ ਵੱਡੇ ਲੀਡਰਾਂ ਦੇ ਫੋਨ ਲਵਾ ਦਿੰਦੇ।
ਤੁਹਾਡਾ?
ਮੇਰਾ ਨਾਂ ਜਸਪਾਲ ਕੌਰ ਹੈ ਜੀ।
ਜਸਪਾਲ ਕੌਰ ਜੀ, ਕੀ ਮਸਲਾ ਹੈ? ਤੁਹਾਡੀ ਨੂੰਹ ਤੁਹਾਡੇ ਘਰ ਦੇ ਬਾਹਰ ਬੈਠੀ ਹੈ, ਉਹ ਕਹਿੰਦੀ ਹੈ ਵੀ ਮੈਨੂੰ ਘਰ ਦੇ ਅੰਦਰ ਨਹੀਂ ਆਉਣ ਦਿੰਦੇ, ਤਾਲਾ ਮਾਰ ਕੇ ਘਰੋਂ ਚਲੇ ਗਏ ਨੇ ਤੇ ਮੈਨੂੰ ਘਰ ਦੇ ਅੰਦਰ ਨਹੀਂ ਵੜਨ ਦਿੰਦੇ। ਕੀ ਚੱਕਰ ਕੀ ਹੈ?
ਵੀਰ ਜੀ, ਅਸੀਂ ਬਾਹਰ ਗਏ ਸੀ, ਕੰਮ ਕਾਰ ਆਪਦੇ ਗਏ ਸੀ। ਇਹਨਾਂ ਨੇ ਸਾਡੇ ਤੇ ਬਹੁਤ ਪਰੇਸ਼ਾਨੀਆਂ ਦਵਾਈਆਂ ਨੇ, ਅਸੀਂ ਬੜੇ ਪਰੇਸ਼ਾਨ ਸੀ। ਮੇਰਾ ਬੱਚਾ ਇੱਕ ਹੀ ਸੀ, ਇੱਕ ਹੀ ਇਹਨੇ ਬਰਬਾਦ ਕਰ ਦਿੱਤਾ। ਅਸੀਂ ਇਹਨਾਂ ਨੂੰ ਕੋਈ ਸਮਝਾਇਆ ਸੀ, ਨਹੀਂ ਸਮਝ ਸਮਝੇ, ਨਹੀਂ ਅਸੀਂ ਕੋਈ ਸ਼ਗਨ ਵਿਹਾਰ ਕੀਤਾ। ਹੁਣ ਮੇਰਾ ਬੱਚਾ ਇੱਕ ਕਿੰਨੇ ਦਿਨਾਂ ਤੋਂ ਬਾਹਰ ਹੈ, ਸਾਡੇ ਨਾਲ ਕੋਈ ਉਹਦਾ ਸੰਬੰਧ ਨਹੀਂ। ਇਹ ਸਾਡੇ ਤੋਂ ਧੱਕਾ ਕਰ ਰਹੀ, ਕਹਿੰਦੀ ਮੈਂ ਰਹਿੰਦੀ ਹਾਂ, ਤੁਹਾਡਾ ਬੱਚਾ ਹੋਵੇ ਚਾਹੇ ਨਾ ਹੋਵੇ। ਅਸੀਂ ਇਹਨੂੰ ਕਿਵੇਂ ਰੱਖ ਲਈਏ? ਸਾਡਾ ਬੱਚਾ ਹੋਵੇ ਤਾਂ ਜੱਟ ਸਾਡੇ ਨਾਲ ਜੋ ਕੁਛ ਮਰਜ਼ੀ ਘਟਨਾ ਵਾਪਰੇ, ਅਸੀਂ ਮਨਜੂ ਕਹਿਣ ਸੁਣਨ ਨੂੰ ਮਨਜ- ਮਜਬੂਰ ਆ। ਅਸੀਂ ਹੁਣ ਮਜਬੂਰ ਹੋਏ ਖੜੇ ਹਾਂ, ਸਾਨੂੰ ਨਹੀਂ ਕੋਈ ਸਮਝ ਲੱਗਦੀ ਵੀ ਸਾਡੇ ਤੇ ਹਰ ਵਾਰੀ ਪੁਰਾਣੀ ਰੰਜਿਸ਼ ਵੀ ਪਿੰਡ ਵਾਲੇ ਸਾਰੇ ਕੱਢ ਰਹੇ ਨੇ ਤੇ ਸਾਨੂੰ ਕੋਈ ਸਮਝ ਨਹੀਂ ਆ ਰਹੀ ਵੀ ਅਸੀਂ ਉਹਨਾਂ ਦਿਨ ਵਿੱਚ ਕੀ ਕਰਨਾ ਹੈ ਤੇ ਕੀ ਨਹੀਂ ਕਰਨਾ।
ਹੂੰ। ਹੂੰ।
ਇਹ ਸਾਡੇ ਨਾਲ ਬਹੁਤ ਹੀ ਧੱਕਾ ਕਰ ਰਹੀ ਹੈ।
ਨਹੀਂ, ਹੁਣ ਉਹ ਘਰ ਦੇ ਬਾਹਰ ਬੈਠੀ ਹੈ ਤੁਹਾਡੇ, ਉਹ ਕਹਿੰਦੀ ਵੀ ਮੈਂ ਇੱਥੇ ਹੀ ਰਹਿਣਾ ਹੈ, ਜੀਣਾ ਵੀ ਇੱਥੇ, ਮਰਨਾ ਵੀ ਇੱਥੇ ਹੈ, ਮੈਂ ਘਰ ਦੇ ਵਿੱਚ ਰਹਿਣਾ ਹੈ।
ਹਾਂਜੀ ਹਾਂਜੀ ਹਾਂਜੀ, ਅਸੀਂ ਸਰ ਕਹਿੰਦੇ ਹਾਂ ਵੀ ਸਾਡਾ ਬੱਚਾ ਹੋਵੇ ਤਾਂ ਅਸੀਂ ਇਹਨੂੰ ਰੱਖੀਏ, ਅਸੀਂ ਇਹਦੇ ਕਿੰਦੇ ਆਸਰੇ ਰੱਖੀਏ? ਸਾਡਾ ਬੱਚਾ ਹੈ ਨਹੀਂ ਘਰ।
ਤੇ ਜਵਾਕ ਤੁਹਾਡਾ ਕਿੱਥੇ ਹੈ ਜੀ? ਤੁਹਾਡੇ ਨਾਲ ਕੋਈ ਗੱਲ ਨਹੀਂ ਹੁੰਦੀ ਉਹਦੀ?
ਸਾ ਸਾਡੇ ਨਾਲ ਕੋਈ ਗੱਲ ਨਹੀਂ ਹੁੰਦੀ।
ਹੈਗਾ ਕਿੱਥੇ ਉਹ?
ਸਾਨੂੰ ਕੋਈ ਪਤਾ ਨਹੀਂ, ਇਹਦੇ ਕੋਲ ਹੀ ਰਹਿੰਦਾ ਸੀ, ਇਹ ਝੋਨਾ ਲਵਾਉਂਦੀ ਸੀ। ਸਾਨੂੰ ਨਹੀਂ ਪਤਾ ਵੀ ਇਹਨੇ ਕੀ ਉਹਦੇ ਨਾਲ ਘਟਨਾ ਵਾਪਰੀ, ਕੀ ਨਹੀਂ ਵਾਪਰੀ। ਇਹ ਇੱਕ ਸਾਲ ਹੋ ਗਏ, ਪਿਛਲੇ ਸਾਲ ਦੀ ਗੱਲ ਆ, ਝੋਨਾ ਲਾ ਕੇ।
ਕਿੰਨਾ ਚਿਰ ਹੋ ਗਿਆ? ਨਹੀਂ, ਜਵਾਕ ਦਾ ਤੁਹਾਡੇ ਨਾਲ ਫੋਨ ਤੇ ਕੋਈ ਗੱਲ ਨਹੀਂ ਹੁੰਦੀ ਤੁਹਾਡੇ ਮੁੰਡੇ?
ਨਹੀਂ ਹੁੰਦੀ ਜੀ। ਇਹ ਹੀ ਕਰ ਰਹੀ ਹੈ, ਇਹ ਜੋ ਕੁਛ ਕਰ ਰਹੀ ਹੈ, ਸਾਨੂੰ ਬਹੁਤ ਹੀ ਸਾਡੇ ਨਾਲ ਧੱਕਾ ਕਰ ਰਹੀ ਹੈ। ਪਹਿਲਾਂ ਵੀ ਕਰਦੀ ਸੀ, ਹੁਣ ਵੀ ਕਰ ਰਹੀ ਹੈ। ਹੁਣ ਸਾਡੇ ਨਾਲ ਬਿਲਾ ਬਿਨਾਂ ਮਤਲਬ ਤੋਂ ਸਾਡੇ ਘਰ ਆ ਕੇ ਧੱਕਾ ਬਹੁਤ ਜ਼ਿਆਦਾ ਕਰ ਰਹੇ।
ਹੂੰ
ਪਿੰਡ ਵਾਲੇ ਵੀ ਸਾਡੇ ਨਾਲ ਜੋ ਵੀ ਕਰਵਾ ਰਹੇ ਨੇ। ਪੁਰਾਣੀ ਰੰਜਿਸ਼ ਸਾਡੇ ਨਾਲ ਹੈਗੀ ਸੀ ਕਿਸੇ ਨਾਲ, ਉਹ ਵੀ ਸਾਡੇ ਨਾਲ ਵੀ ਜਿਵੇਂ ਆਂਦੇ ਨੇ ਵੀ ਇਹਨਾਂ ਨੂੰ ਐ ਕਰਨਾ ਹੈ, ਉਹ ਕਰਨਾ ਹੈ, ਵੀ ਉਹ ਵੀ ਸਾਡੇ ਨਾਲ ਬਹੁਤ ਧੱਕਾ ਕਰਵਾ ਰਹੇ ਨੇ।
ਹੂੰ ਕੀ ਨਾਂ ਹੈ ਤੁਹਾਡਾ?
ਸਾਡਾ ਮੇਰਾ ਨਾਂ ਜਸਪਾਲ ਕੌਰ।
ਜਸਪਾਲ ਕੌਰ, ਠੀਕ।
ਹਾਂਜੀ।
ਇਹ ਕੀ ਪੂਰਾ ਮਸਲਾ ਕੀ ਹੈ ਕਿ ਤੁਹਾਡੇ ਮੁੰਡੇ ਦਾ ਕੀ ਨਾਂ ਹੈ?
ਸੁਖਵਿੰਦਰ ਸਿੰਘ ਜੀ।
ਸੁਖਵਿੰਦਰ ਸਿੰਘ। ਅਹ ਕਦੋਂ ਵਿਆਹ ਹੋਇਆ ਸੀਗਾ?
ਵਿਆਹ ਤਾਂ ਸਾਨੂੰ ਤਰੀਕ ਦਾ ਨਹੀਂ ਪਤਾ, ਬਾਕੀ ਪਿਛਲੇ ਸਾਲ ਹੋਇਆ ਸੀ ਵੀ ਉਹ।
ਹਾਂ, ਤੁਸੀਂ ਰਾਜੀ ਸੀ ਇਸ ਵਿਆਹ ਲਈ?
ਅਸੀਂ ਰਾਜੀ ਨਹੀਂ ਹੈਗੇ ਸੀ ਵਿਆਹ ਲਈ ਤੇ ਨਾਲ ਵੀ ਸਾਡੇ ਨਾਲ ਵੀ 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 ਸਾਨੂੰ ਨਾ ਦੱਸਿਆ ਸੀ, ਨਾਲ ਆਪਦੀ ਮਰਜ਼ੀ ਨਾਲ ਵਿਆਹ ਕਰਾ ਲਿਆ ਮੁੰਡੇ ਨੇ।
ਅੱਛਾ ਜੀ, ਘਰੋਂ ਭੱਜ ਕੇ ਕਰਾਇਆ?
ਘਰੋਂ ਘਰੋਂ ਭੱਜ ਕੇ ਚਲਾ ਗਿਆ ਤੇ ਘਰੋਂ ਘਰੋਂ ਚਲਾ ਗਿਆ, ਸਾ- ਸਾਡਾ ਨਾ ਫੋਨ ਫਿਰ ਲੱਗੇ ਨਾ ਫ- ਫਿਰ ਅਸੀਂ ਜਾਣ ਤੋਂ ਪਿੱਛੇ ਅਸੀਂ ਤਾਂ ਬੇਦਖਲ ਕਰ ਦਿੱਤਾ ਘਰੋਂ ਮਾਲ ਤੇ ਨਾ ਫਿਰ ਅਸੀਂ ਸਾਡੇ ਨਾਲ ਗੱਲਬਾਤ ਹੋਈ ਤੇ ਨਾ ਫਿਰ ਅਸੀਂ ਲੈ ਆਂਦੇ ਇਹਨਾਂ ਕੋਲੇ ਆ ਕੇ ਵੀ ਉਹ ਉਹਨਾਂ ਕੋਲੇ ਰਹਿੰਦਾ ਰਿਹਾ, ਕੁੜੀ ਦੇ ਪੇਕਿਆਂ ਤੇ ਰਹਿ ਰਿਹਾ ਸੀ ਤੇ ਨਾ ਸਾਡੇ ਨਾਲ ਗੱਲਬਾਤ।
ਅੱਛਾ ਅੱਛਾ। ਅੱਛਾ।
ਪਿਛ- ਪਿਛਲੇ ਹੁਣ ਵੀ ਸਾਲ ਮੰਨ ਲਓ ਵੀ ਸੱਤਵੇਂ ਸੱਤਵੇਂ ਮਹੀਨੇ ਦੇ ਪੱਚੀ ਤਰੀਕ ਦੇ ਘਰੋਂ ਉੱਥੋਂ ਹੀ ਚਲਾ ਗਿਆ ਤੇ ਸਾਨੂੰ ਤੇ ਪਰੇਸ਼ਾਨ ਕਰ ਰਹੇ ਨੇ ਇਹ ਵੀ।
ਨਹੀਂ, ਤੁਹਾਡੇ ਮੁੰਡੇ ਨਾਲ ਗੱਲ ਨਹੀਂ ਹੁੰਦੀ ਤੁਹਾਡੀ?
ਨਹੀਂ, ਸਾਡੀ ਨਹੀਂ ਹੁੰਦੀ ਹੁਣ, ਉਹਨੇ ਘਰੇ ਨਹੀਂ ਆਇਆ ਕਦੇ।
ਘਰੇ ਵੀ ਨਹੀਂ ਆਇਆ ਕਦੇ? ਤੇ ਹੁਣ ਤੁਹਾਡੀ ਨੂੰਹ ਤਾਂ ਗੇਟ 'ਚ ਬੈਠੀ ਆ, ਉਹ ਕਹਿੰਦੀ ਮੈਨੂੰ ਘਰੇ ਨਹੀਂ ਰਹਿਣ ਦਿੰਦੇ।
ਘਰੇ ਹੁਣ ਕਿੰਦੇ ਆਸਰੇ ਰਹਿੰਦੇ? ਸਾਡਾ ਬੱਚਾ ਘਰੇ ਨਾਲ ਹੋਵੇ ਤਾਂ ਅਸੀਂ ਵੀ ਉਹਦੇ ਨਾਲ ਗੱਲਬਾਤ ਉਹਦੇ ਨਾਲ ਹੀ ਰਹਿ ਸਕਦੇ ਹਾਂ। ਵੀ ਮਤਲਬ ਅਸੀਂ ਤਾਂ ਉਹਨੂੰ ਘਰ ਮੰਨ ਲਓ ਬੱਚੇ ਦੇ ਨਾਲ ਆਵੇ ਮ- ਵੀ ਮੰਨ ਲਓ ਉਹ ਫਿਰ ਹੀ ਨੂੰਹ ਤੇ ਗਨੀਵੇਗੀ ਆ ਜਾ ਉਹਦੇ ਨਾਲ ਹੀ ਰੱਖ ਸਕਣੇ ਆ ਵੀ ਦੋਵੇਂ ਜੀ ਰਹਿਣਗੇ।
ਹੂੰ ਹੂੰ
ਤਾਂ ਅਸੀਂ ਹੁਣ ਕਿੰਦੇ ਆਸਰੇ ਰੱਖੀਏ ਉਹਨੂੰ? ਵੀ ਬੱਚਾ ਸਾਡਾ ਰਵੇ ਘਰੇ ਤਾਂ ਫਿਰ ਹੀ ਰੱਖ ਸਕਣੇ ਆ।
ਹੂੰ ਹੂੰ ਹੁਣ ਹੁਣ ਤੁਸੀਂ ਕੀ ਚਾਹੁੰਦੇ ਹੋ?
ਸਾਨੂੰ ਇਨਸਾਫ ਦਵਾਇਆ ਜਾਵੇ।
ਅਸੀਂ ਆਨੇ ਵੀ ਅਸ- ਅਸ- ਇਨਸਾਫ ਦਵਾਇਆ ਜਾ ਸਾਡੇ ਵੀ ਬੱਚੇ ਨੂੰ ਲੱਭ ਕੇ ਲਿਆਵੇ ਸਾਡੇ ਨਾਲ ਵੀ ਵੀ ਸਾਡੇ ਘਰੇ ਲ- ਆਵਣ ਵੀ ਉਹ ਰਹਿਣ ਵੀ ਅਸ- ਅਸੀਂ
ਹੂੰ ਵੀ ਜੇ ਤੁਹਾਡੇ ਜਵਾਕ ਨੂੰ ਤੁਹਾਡੇ ਮੁੰਡੇ ਨੂੰ ਨਾਲ ਲੈ ਕੇ ਆਉਂਦੀ ਹੈ, ਦੋਵੇਂ ਆਉਂਦੇ ਆ ਨੌ ਪੁੱਤ, ਤੁਹਾਨੂੰ ਫਿਰ ਕੋਈ ਇਤਰਾਜ਼ ਨਹੀਂ?
ਆ ਫਿਰ ਸਾਨੂੰ ਕੋਈ ਇਤਰਾਜ਼ ਨਹੀਂ ਵੀ ਉਹ ਆਵੇ ਤਾਂ ਲੈ ਕੇ ਆਵਣ ਫਿਰ ਆਵੇ ਰਹਿ ਰਹੇ।
ਫਿਰ ਰਹਿ ਰਹਿ। ਠੀਕ ਹੈ। ਕੀ ਨਾਂ ਹੈ ਤੁਹਾਡਾ?
ਗੁਰਬਚਨ ਸਿੰਘ, ਫਲੀਆਂ ਵਾਲਾ ਚੱਕ।
ਪਿੰਡ ਫਲੀਆਂ। ਠੀਕ ਹੈ।